ਹਾਂਜੀ, ਸ਼੍ਰੀ ਦਮਦਮਾ ਸਾਹਿਬ ਹਾਰਸ ਕਮੇਟੀ ਵੱਲੋਂ ਤੇ ਤੀਸਰਾ ਘੋੜਿਆਂ ਦਾ ਮੇਲਾ ਤਲਵੰਡੀ ਸਾਬੋ ਦਮਦਮਾ ਸਾਹਿਬ ਕਰਵਾਇਆ ਜਾ ਰਿਹਾ ਹੈ। ਇਹ ਆਪਣਾ ਜੀ 20 ਤਰੀਕ ਤੱਕ ਚੱਲਣਾ ਹੈ ਜੀ, 14 ਤੋਂ 20 ਤੱਕ ਸੀ। ਆਪਣੇ ਅੱਜ ਲਗਾਤਾਰ ਇਵੈਂਟ ਚੱਲਣੇ ਆ ਜੀ। ਅੱਜ ਨੁਮਾਇਸ਼ ਦਾ ਦਿਨ ਹੈ 17 ਦਾ, 18 ਨੂੰ ਰੇਵੀਆ ਚਾਲਾਂ ਦਾ ਦਿਨ ਹੈ, 19 ਨੂੰ ਆਪਣਾ ਛਪੱਟਾ ਦੌੜਾਂ ਦਾ ਦਿਨ ਹੈ, 20 ਨੂੰ ਕਵਿਸ਼ਰੀ ਦਾ ਹੈ।
ਇੰਡੀਆ ਲੈਵਲ ਦੇ ਸਭ ਤੋਂ ਵਧੀਆ ਘੋੜੇ ਇੱਥੇ ਪਹੁੰਚ ਚੁੱਕੇ ਨੇ। ਜਿਵੇਂ ਰੁਸਤਮ ਘੋੜਾ ਚੈਂਪੀਅਨ ਹੋਇਆ, ਉਹ ਵੀ ਆਇਆ ਹੋਇਆ ਹੈ। ਸ਼ਕਤੀ ਘੋੜਾ, ਉਹ ਵੀ ਆਇਆ ਹੋਇਆ ਹੈ। ਪਦਮ ਹੈ, ਉਹ ਵੀ ਆਇਆ ਹੋਇਆ ਹੈ। ਤਲਵੰਡੀ ਸਾਬੋ ਦੇ ਸਾਡੇ ਲੋਕਲ ਘੋੜੇ ਜਿੰਨੇ ਆਪਣੀ ਟੀਮ ਦੇ ਆ, ਉਹ ਵੀ ਸਾਰੇ ਇੱਥੇ ਪੁੱਜੇ ਹੋਏ ਨੇ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ PTC News ਤੇ ਤੇ ਮੈਂ ਆ ਤੁਹਾਡੇ ਨਾਲ ਮਨੀਸ਼ ਗਰਗ। ਇਤਿਹਾਸਕ ਨਗਰ ਦਮਦਮਾ ਸਾਹਿਬ ਵਿਖੇ ਤੀਜਾ ਘੋੜਿਆਂ ਦਾ ਮੇਲਾ ਸ਼ੁਰੂ ਹੋ ਗਿਆ ਹੈ। ਅੱਜ ਬੇਸ਼ੱਕ 14 ਤਰੀਕ ਤੋਂ ਸ਼ੁਰੂ ਹੋਇਆ ਸੀ, ਬੇਸ਼ੱਕ ਅੱਜ ਪਹਿਲੇ ਦਿਨ ਨੁਮਾਇਸ਼ ਹੈ ਜਿਹੜੀ ਘੋੜਿਆਂ ਦੀ ਨੁਮਾਇਸ਼, ਘੋੜਿਆਂ ਦੀ ਨੁਮਾਇਸ਼ ਹੈ ਜਿਹੜੀ ਉਹ ਸ਼ੁਰੂ ਹੋ ਗਈ ਹੈ ਤੇ ਵੱਡੀ ਗਿਣਤੀ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ ਤੋਂ ਇੱਥੇ ਘੋੜਾ ਪਾਲਕ ਆਪਣੇ ਘੋੜੇ ਘੋੜੀਆਂ ਲੈ ਕੇ ਪੁੱਜੇ ਨੇ। ਸਾਡੇ ਨਾਲ ਪ੍ਰਬੰਧਕ ਮੌਜੂਦ ਨੇ, ਗੱਲਬਾਤ ਕਰਦੇ ਆ। ਬਾਬਾ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ, ਤੀਜਾ ਮੇਲਾ ਤੁਹਾਡਾ ਤੇ ਬੜੀ ਰੌਣਕ ਹੈ, ਪਿਛਲੀ ਵਾਰ ਨਾਲੋਂ ਵਧਾਤਾ।
ਜੀ ਜੀ ਹਾਂਜੀ।
ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਉਤਸ਼ਾਹ ਹੈ, ਇਸ ਵਾਰ ਨਵਾਂ ਕੀ ਕਰ ਰਹੇ ਹੈਗੇ?
ਹਾਂਜੀ, ਪਹਿਲਾਂ ਤਾਂ ਮਨੀਸ਼ ਜੀ ਤੁਹਾਡਾ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਜੀਓ ਆਇਆਂ ਨੂੰ। ਹਾਂਜੀ, ਸ਼੍ਰੀ ਦਮਦਮਾ ਸਾਹਿਬ ਹਾਰਸ ਕਮੇਟੀ ਵੱਲੋਂ ਤੇ ਤੀਸਰਾ ਘੋੜਿਆਂ ਦਾ ਮੇਲਾ ਤਲਵੰਡੀ ਸਾਬੋ ਦਮਦਮਾ ਸਾਹਿਬ ਕਰਵਾਇਆ ਜਾ ਰਿਹਾ ਹੈ, ਜਿਹਦਾ ਕਿ ਅੱਜ ਮਤਲਬ ਪਹਿਲਾ ਨੁਮਾਇਸ਼ ਦਾ ਪਹਿਲਾ ਦਿਨ ਹੈ ਜੀ ਤੇ ਬਹੁਤ ਹੀ ਚੰਗਾ ਉਤਸ਼ਾਹ ਹੈ। ਸਾਰੇ ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਹੁੰਮ ਹੁਮਾ ਕੇ ਪਹੁੰਚੇ ਹੈ। ਬਾਕੀ ਸਾਰੇ ਘੋੜਾ ਪਾਲਕ ਵੀਰ ਦੂਰੋਂ ਨੇੜਿਓਂ ਚੱਲ ਕੇ ਆਏ ਹੈ ਤੇ ਮਤਲਬ ਖੁੱਡੀਆਂ ਸਾਹਿਬ ਦੇ ਬੇਟਾ ਜੀ ਉਹ ਵੀ ਆ ਕੇ ਗਏ ਹੈ, ਹੋਰ ਵੀ ਉੱਘੀਆਂ ਸ਼ਖਸੀਅਤਾਂ ਸਾਰੀਆਂ ਹੀ ਆ ਕੇ ਤੇ ਬਾਬਾ ਕਾਕਾ ਜੀ ਤੇ ਬਾਬੇ ਮਲਕਾਣੇ ਵਾਲੇ, ਹੋਰ ਬਹੁਤ ਬਹੁਤ ਮਤਲਬ ਮਹਾਨ ਸ਼ਖਸੀਅਤਾਂ ਆਈਆਂ ਪਹੁੰਚੀਆਂ, ਸਾਨੂੰ ਸਹਿਯੋਗ ਦਿੱਤਾ ਸ਼੍ਰੀ ਦਮਦਮਾ ਸਾਹਿਬ ਹਾਰਸ ਕਮੇਟੀ ਨੂੰ ਤੇ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਹੈ ਜੀ। ਮੇਲਾ ਪੂਰਾ ਜੋਸ਼ੋ ਖਰੋਸ਼ ਨਾਲ ਚੱਲ ਰਿਹਾ ਹੈ ਜੀ।
ਕਿੰਨੇ ਦਿਨ ਚੱਲਣਾ ਵੀ ਦੱਸ ਦਿਓ ਮਾੜਾ
ਤੇ ਇਹ ਆਪਣਾ ਜੀ 20 ਤਰੀਕ ਤੱਕ ਚੱਲਣਾ ਹੈ ਜੀ, 14 ਤੋਂ 20 ਤੱਕ ਸੀ। ਅੱਜ ਹੁਣ ਆਪਣੇ ਅੱਜ ਲਗਾਤਾਰ ਇਵੈਂਟ ਚੱਲਣੇ ਆ ਜੀ। ਅੱਜ ਨੁਮਾਇਸ਼ ਦਾ ਦਿਨ ਹੈ 17 ਦਾ, 18 ਨੂੰ ਰੇਵੀਆ ਚਾਲਾਂ ਦਾ ਦਿਨ ਹੈ, 19 ਨੂੰ ਆਪਣਾ ਛਪੱਟਾ ਦੌੜਾਂ ਦਾ ਦਿਨ ਹੈ ਜੀ, 20 ਨੂੰ ਕਵਿਸ਼ਰੀ ਦਾ ਜੀ।
ਜਿਹਾ। ਚੱਠਾ ਸਾਹਿਬ ਵੀ ਸਾਡੇ ਮੌਜੂਦ। ਚੱਠਾ ਸਾਹਿਬ, ਅੱਜ ਫਿਰ ਨੁਮਾਇਸ਼ ਦੇਖੀ, ਬੜੇ ਜ਼ਬਰਦਸਤ ਘੋੜੇ ਐ ਤੇ ਕਿਹੜੇ ਕਿਹੜੇ ਘੋੜੇ ਸੀਗੇ, ਬੜੇ ਖਿੱਚ ਦਾ ਕੇਂਦਰ ਬਣੇ ਲੋਕਾਂ ਲਈ?
ਭਾਈ ਜੀ, ਸਾਰਿਆਂ ਨਾਲੋਂ ਪਹਿਲਾਂ ਤਾਂ ਅਸੀਂ ਸ਼੍ਰੀ ਦਮਦਮਾ ਹਾਰਸ ਸੁਸਾਇਟੀ ਦੀ ਸਾਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਬਾਕੀ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਪਿੰਡ ਦੇ ਸਾਰੀ ਸੰਗਤ ਦਾ, ਜਿਨ੍ਹਾਂ ਨੇ ਸਾਡਾ ਇੰਨਾ ਸਹਿਯੋਗ ਦਿੱਤਾ, ਕਿਉਂਕਿ ਸਾਡੇ ਟੀਮ ਤੇ ਯਕੀਨ ਕੀਤਾ। ਤੇ ਘੋੜੇ ਤਾਂ ਮਨੀਸ਼ ਜੀ ਤੁਹਾਨੂੰ ਦੱਸਣ ਬਣਦਾ ਵੀ ਇੰਡੀਆ ਲੈਵਲ ਦੇ ਸਭ ਤੋਂ ਵਧੀਆ ਘੋੜੇ ਇੱਥੇ ਪਹੁੰਚ ਚੁੱਕੇ ਨੇ। ਜਿਵੇਂ ਰੁਸਤਮ ਘੋੜਾ ਚੈਂਪੀਅਨ ਹੋਇਆ, ਉਹ ਵੀ ਆਇਆ ਹੋਇਆ ਹੈ। ਸ਼ਕਤੀ ਘੋੜਾ, ਉਹ ਵੀ ਆਇਆ ਹੋਇਆ ਹੈ। ਪਦਮ ਹੈ, ਉਹ ਵੀ ਆਇਆ ਹੋਇਆ ਹੈ। ਤਲਵੰਡੀ ਸਾਬੋ ਦੇ ਸਾਡੇ ਲੋਕਲ ਘੋੜੇ ਜਿੰਨੇ ਆਪਣੀ ਟੀਮ ਦੇ ਆ, ਉਹ ਵੀ ਸਾਰੇ ਇੱਥੇ ਪੁੱਜੇ ਹੋਏ ਨੇ ਬਾਈ ਜੀ।
ਬੁਰਜ ਖਲੀਫਾ ਘੋੜਾ ਹਰਿਆਣੇ ਤੋਂ ਬਹੁਤ ਵੱਡਾ ਘੋੜਾ।
ਬੁਰਜ ਖਲੀਫਾ ਵੀ ਪਹੁੰਚਿਆ ਹੋਇਆ ਹੈ। ਪੰਜਾਬੇ ਵਾਲੇ ਆ ਸਾਡੇ ਬਹੁਤ ਵਧੀਆ ਦੋਸਤ, ਉਹਨਾਂ ਦਾ ਘੋੜਾ ਇੱਥੇ ਪਹੁੰਚਿਆ ਹੋਇਆ ਹੈ।
ਬਾਈ ਨਿੱਪੀ ਢਿੱਲੋਂ ਹੈ, ਜਗਤਾਰ ਤੁੰਗਵਾਲੀ ਵਾਲੇ, ਮਤਲਬ ਚੰਗੇ ਚੰਗੇ ਬਰੀਡਰ ਆਪਦੇ ਇੱਥੇ ਘੋੜੇ ਲੈ ਕੇ ਇਸ ਨੁਮਾਇਸ਼ ਨੂੰ ਚਾਰ ਚੰਨ ਲਾਉਣ ਲਈ ਪਹੁੰਚੇ ਨੇ।
ਚੱਠਾ ਸਾਹਿਬ, ਕਹਿ ਦਈਏ ਕਿ ਤੀਜਾ ਹੈ, ਪਹਿਲਾਂ ਛੋਟਾ ਸੀ, ਫਿਰ ਵੱਡਾ ਕਰਤਾ, ਹੁਣ ਐਤਕੀ ਫਿਰ ਉਦੋਂ ਵੱਡਾ ਹੋ ਗਿਆ ਤੁਹਾਡਾ ਮੇਲਾ, ਫਿਰ ਪੁਸ਼ਕਰ ਵਾਲਾ ਮੇਲਾ ਬਣਾ ਦੇਣਾ ਇੱਕ ਦਿਨ।
ਇਹ ਸਾਡੀ ਟੀਮ ਦਾ ਇੱਕ ਸੁਪਨਾ ਹੈ ਜੀ। ਸਾਡੇ ਬਾਬਾ ਜੋਰਾ ਜੀ ਜਾਂਦੇ ਹੁੰਦੇ ਸਾਡੇ ਤੋਂ ਪਹਿਲਾਂ ਰਾਜਸਥਾਨ 'ਚ, ਜਦੋਂ ਰਾਜਸਥਾਨ ਜਾਂਦੇ ਇਹ ਆ ਕੇ ਸਾਨੂੰ ਛੇੜ ਦਿੰਦੇ ਵੀ ਐਂ ਕਰਕੇ ਚੱਠਾ ਸਾਹਿਬ ਅਸੀਂ ਉੱਥੇ ਦੌੜਾਂ ਦੇਖੀਆਂ ਤੇ ਦੌੜਾਂ ਦੇਖੀਆਂ, ਐਂ ਕਰਕੇ ਉੱਥੇ ਅਰੇਬੀਆ ਚਾਲਾਂ ਹੋਈਆਂ, ਉਹ ਹੋਈਆਂ। ਗੱਲ ਕਰ ਬਾਬਾ ਜੀ ਦਾ ਉਹ ਸੁਪਨਾ ਸਾਡੀ ਸਾਰੀ ਟੀਮ ਨੇ ਫਿਰ ਸੁਪਨਾ ਸਜਾਇਆ ਤੇ ਉਹ ਸੁਪਨਾ ਸਾਡਾ ਇੱਥੇ ਤਲਵੰਡੀ ਸਾਬੋ ਸਵੀਕਾਰ ਹੋਇਆ। ਪਹਿਲੀ ਜਦੋਂ ਅਸੀਂ ਮੰਡੀ ਲਾਈ, ਧੰਨਵਾਦ ਕਰਦੇ ਹਾਂ ਅਸੀਂ ਸੰਧੂ ਪਰਿਵਾਰ ਦਾ ਜਿਨ੍ਹਾਂ ਨੇ ਫ੍ਰੀ ਆਫ ਕਾਸਟ ਸਾਨੂੰ ਜ਼ਮੀਨ ਦਿੱਤੀ। ਦੂਜੀ ਵਾਰ ਸਰਦਾਰ ਸਾਡੇ ਦਾਦਾ ਜੀ ਲੱਗਦੇ ਆ ਬੱਬੀ ਚੱਠਾ ਜੀ, ਉਹਨਾਂ ਦਾ ਤਹਿ ਦਿਲੋਂ ਸਾਡੀ ਟੀਮ ਕੰਨੀਓਂ ਧੰਨਵਾਦ ਜਿਨ੍ਹਾਂ ਨੇ ਇਸ ਨੂੰ ਫੇਰ ਮਤਲਬ ਪਾਣੀ ਦਿੱਤਾ ਤੇ ਇਹ ਬੂਟਾ ਵੱਡਾ ਹੋਇਆ। ਤੇ ਹੁਣ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਡੀ ਖਾਲਸਾ ਸਕੂਲ ਦੀ ਕਮੇਟੀ ਦਾ, ਜਿਨ੍ਹਾਂ ਨੇ ਸਾਡੇ ਤੇ ਵਿਸ਼ਵਾਸ ਕਰਕੇ ਸਾਨੂੰ ਇਹ ਜ਼ਮੀਨ ਦਿੱਤੀ। ਉਹਦੇ ਮੈਨੇਜਰ ਸਾਹਿਬ ਵੀ ਸਾਡੇ ਨਾਲ ਖੜੇ ਆ। ਸਾਡੀ ਕਮੇਟੀ ਨੂੰ ਇਹਨਾਂ ਨੇ ਫੰਡ ਵੀ ਠੇਕਾ ਜਿੰਨਾ ਹੋਇਆ ਸੀ ਉਹ ਤੋਂ ਵੀ ਸਾਥੋਂ ਘੱਟ ਲਿਆ, ਉਹਦੇ ਲਈ ਵੀ ਅਸੀਂ ਇਸ ਕਮੇਟੀ ਦਾ ਧੰਨਵਾਦ ਕਰਦੇ ਹਾਂ। ਤੇ ਫਿਰ ਇਹਨਾਂ ਨੇ ਸਾਨੂੰ ਇਹ ਵੀ ਭਰੋਸਾ ਦਿਵਾਇਆ ਵੀ ਚੱਠਾ ਸਾਹਿਬ ਗਾਹਾਂ ਵਾਰੀ ਵੀ ਤੁਹਾਡੀ ਟੀਮ ਆਊਗੀ ਤੇ ਜ਼ਮੀਨ ਸੋਨੂੰ ਹੀ ਪਹਿਲ ਦੇ ਆਧਾਰ ਤੇ ਦਿੱਤੀ ਜਾਊਗੀ। ਪ੍ਰਮਾਤਮਾ ਕਿਰਪਾ ਕਰੇ। ਅਸੀਂ ਤੁਹਾਡੀ ਇਸ ਮੀਡੀਆ ਰਾਹੀਂ ਮੈਸੇਜ ਦਿੰਦੇ ਹਾਂ, ਇਸੇ ਫਰਵਰੀ ਮਹੀਨੇ 'ਚ ਕੋਈ ਡੇਟ ਅੱਗੇ ਪਿੱਛੇ ਹੋ ਸਕਦੀ ਹੈ ਇੱਕ ਦੋ ਦਿਨ, ਤੇ ਇਸੇ ਥਾਂ ਦੇ ਉੱਤੇ ਚੌਥਾ ਮੇਲਾ ਵੀ ਤਲਵੰਡੀ ਸਾਬੋ ਦੀ ਧਰਤੀ ਤੇ ਲੱਗੂਗਾ।
ਬਿਲਕੁਲ, ਦਰਸ਼ਕ ਵੀ ਮੌਜੂਦ ਨੇ। ਫਿਰ ਦੇਖਿਆ ਜੀ ਘੋੜੇ ਜਿਵੇਂ ਮੁਕਤਸਰ ਮੇਲਾ ਲੱਗਦਾ, ਪੁਸ਼ਕਰ ਲੱਗਦਾ, ਐਂ ਜੇ ਫੀਲ ਹੁੰਦਾ ਇੱਥੇ ਕਿਤੇ ਨਾ ਕਿਤੇ।
ਦੇਖੋ ਜੀ, ਇਹ ਗੁਰੂਆਂ ਦੀ ਚਰਨ ਛੋਹ ਧਰਤੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇੱਥੇ 9 ਮਹੀਨੇ ਰਹੇ ਨੇ। ਜੰਗ ਦੇ ਵਿੱਚ ਗੁਰੂ ਸਾਹਿਬ ਦਾ ਸਭ ਤੋਂ ਪਿਆਰਾ ਜਿਹੜਾ ਘੋੜਾ ਹੁੰਦਾ ਸੀਗਾ, ਠੀਕ ਹੈ, ਉਹ ਜਿਹੜੇ ਗੁਰੂ ਸਾਹਿਬ ਦੀ ਧਰਤੀ ਹੈ ਜਿਹੜੀ ਇਹ ਉਹਨਾਂ ਦੀ ਚਰਨ ਛੋਹ, ਉਹਨਾਂ ਦੇ ਸੁਪਨਿਆਂ ਨੂੰ ਮਤਲਬ ਜਾਣੀ ਕਿ ਜਿਹੜੇ ਸੀਗੇ ਵੀ ਘੋੜਾ ਉਹਨਾਂ ਦਾ ਜਿਹੜਾ ਸਭ ਤੋਂ ਪਿਆਰਾ ਸੀਗਾ, ਵੀ ਘੋੜਾ ਮੰਡੀ ਤਲਵੰਡੀ ਸਾਬੋ ਦੀ ਜਿਹੜੀ ਹੈਗੀ ਹੈ ਦਮਦਮਾ ਸਾਹਿਬ ਹਾਰਸ ਸੁਸਾਇਟੀ ਦੀ, ਉਹ ਮੈਂ ਕਹਿੰਦਾ ਵੀ ਪ੍ਰਮਾਤਮਾ ਬਲ ਬਖਸ਼ੇ ਵੀ ਉਹ ਪੰਜਾਬ 'ਚ ਕੀ ਹਿੰਦੁਸਤਾਨ ਦੇ ਵਿੱਚ ਨੰਬਰ 1 ਤੇ ਘੋੜਾ ਮੰਡੀ ਇਹ ਬਣਨ ਜਾ ਰਹੀ ਹੈ। ਦਿਨੋਂ ਦਿਨ ਤਰੱਕੀ ਕਰ ਰਹੀ ਹੈ। ਸਾਰੇ ਹੀ ਜਿਹੜੇ ਘੋੜਾ ਪ੍ਰਬੰਧਕ ਕਮੇਟੀ ਨੇ ਉਹਨਾਂ ਨੇ ਬੜਾ ਮਤਲਬ ਇਮਾਨਦਾਰੀ ਨਾਲ, ਸ਼ਿੱਦਤ ਨਾਲ ਕੰਮ ਕੀਤਾ ਹੈ ਤੇ ਅੱਗੇ ਤੋਂ ਵੀ ਇਵੇਂ ਕਰਦੇ ਰਹਿਣਗੇ। ਧੰਨਵਾਦ।
ਬਾਬਾ ਜੀ ਵੀ ਸਾਡੇ ਨਾਲ ਮੌਜੂਦ ਨੇ, ਘੋੜੇ ਰੱਖਦੇ ਆ, ਘੋੜਿਆਂ ਦੇ ਬੜੇ ਸ਼ੌਕੀਨ ਨੇ ਬਾਬਾ ਜੀ। ਬਾਬਾ ਜੀ, ਫਿਰ ਮੇਲਾ ਲੱਗਦਾ ਹੈ, ਫਿਰ ਚਾਅ ਚੜ੍ਹ ਜਾਂਦਾ ਵਿਆਹ ਵਾਂਗੂ।
ਮਹਾਰਾਜ ਜੀ, ਇਹ ਦਸਵੇਂ ਪਾਤਸ਼ਾਹ ਦੀ ਧਰਤੀ ਹੈ ਕਲਗੀਆਂ ਵਾਲੇ ਦੀ। ਇੱਥੇ ਨਾ ਮੇਲੇ ਲੱਗਣਗੇ ਮਹਾਰਾਜ, ਲੱਗਣਗੇ ਕਿੱਥੇ? ਸਾਡਾ ਤਾਂ ਹੌਸਲਾ ਹੀ ਵੱਧ ਗਿਆ ਜੀ। ਸਾਡੀ ਤਾਂ ਉਮਰ ਹੀ ਇਹ ਮੇਲੇ ਆਉਂਦੇ ਕਿ 2 ਸਾਲ ਅੱਗੇ ਜਾ ਰਹੀ ਆ, ਸਾਡਾ ਹੌਸਲੇ ਹੋਏ ਜੀ।
ਨਿਹੰਗ ਸਿੰਘ ਵੀ ਰੱਖਦੇ ਆ ਘੋੜੇ ਪੂਰੇ, ਗੁਰੂ ਗੋਬਿੰਦ ਸਿੰਘ ਵੀ ਘੋੜੇ ਰੱਖਦੇ ਸੀਗੇ।
ਹਾਂਜੀ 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 ਮਹਾਰਾਜ ਜੀ, ਇਹ ਤਾਂ ਸ਼ਹੀਦ ਸਿੰਘ ਨੇ, ਗੁਰ ਸਿੰਘਾਂ ਦੇ ਨਾਲ ਹੀ ਰਹਿਣ ਵਾਲੇ ਆ, ਜੰਗਾਂ ਯੁੱਧਾਂ 'ਚ ਲੜਨ ਵਾਲੇ ਨੇ, ਹਰੇਕ ਦੀ ਰੱਖਿਆ ਕਰਨ ਵਾਲਾ ਘੋੜਾ ਚੀਜ਼ ਹੈ ਜਿਹੜੀ ਮਹਾਰਾਜ। ਇਹ ਤਾਂ ਵੱਡੇ ਦੇਵੀ ਦੇਵਤਿਆਂ ਨੇ ਵੀ ਪਾਲੇ ਆ ਜੀ। ਆਕਾਸ਼ 'ਚੋਂ ਉਤਰੇ ਸੀ ਇਹ ਜਾਨਵਰ ਮਹਾਰਾਜ। ਇਹਨਾਂ ਦੇ ਪਰ ਹੁੰਦੇ ਸੀ ਜੀ, ਜਿਹੜੇ ਅੰਦਰ ਘੋੜਿਆਂ ਦੇ ਪੈਰਾਂ ਦੇ ਥੱਲੇ ਆ, ਇੱਥੇ ਪਰ ਹੁੰਦੇ ਸੀ। ਇਹ ਜੰਗਾਂ ਯੁੱਧਾਂ 'ਚ ਕੱਟੇ ਗਏ ਜੀ। ਇਹ ਪੌਣਾਹਾਰੀ ਜਾਨਵਰ ਆ ਜੀ। ਹਾਂ ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਫਤਿਹ ਜੀ। ਬੋਲੋ ਬਾਬਾ ਜੀ।
ਇਹ ਸਨ ਪ੍ਰਬੰਧਕ ਜਿਨ੍ਹਾਂ ਨੇ ਕਿਹਾ ਕਿ ਲਗਾਤਾਰ ਨੇ ਜਿਹੜੇ ਇਹ ਮੇਲੇ ਜਾਰੀ ਰਹਿਣਗੇ ਤੇ ਆਉਣ ਵਾਲਾ ਚੌਥਾ ਮੇਲਾ ਇਸ ਤੋਂ ਵੀ ਵੱਡਾ ਹੋਵੇਗਾ। ਮਨੀਸ਼ ਗਰਗ, PTC news, Damdama Sahib, Talwandi Sabo, Bathinda.